ਆ ਲੈ ਭਾਬੀ, ਆ ਚੁੰਨੀ ਲਾ।
ਨਾ ਭਰਾ, ਮੈਂ ਨਹੀਂ ਚੁੰਨੀ ਲਾਉਂਦੀ ਹੈਗੀ।
ਨਾ ਐਨਕਾਂ ਲਾ।
ਵਾਹ
ਓਏ ਨਹੀਂ ਭਾਬੀ, ਐ ਨਹੀਂ ਕੋਈ ਚੱਕਰ, ਚੁੰਨੀ ਲਾ ਕੇ ਇਹਨੇ ਆ ਬਾਈ ਨੇ ਆ ਗਲ ਤੇ ਬੰਨਣਾ ਤੇਰੇ।
ਆ
ਬ ਦਾਦੇ ਮੰਗਾੜੇ ਮੈਨੂੰ ਸੰਗ ਆਉਂਦੇ ਬਗਾਨੇ ਬੰਦਿਆਂ ਮੂਹਰੇ।
ਓਏ ਕੋਈ ਨਹੀਂ, ਆ ਲੁਕੋਵਾਂਗੇ ਤੇਰਾ ਇਹਦੇ ਨਾਲ।
ਨਹੀਂ ਭਾਬੀ,
ਆ ਲਾ ਦੇ ਲੈ, ਫੇਰ ਕੀ ਆ, ਬਗਾਨੇ ਆਪਦੀ ਨੇ ਬੰਦੇ ਇਹ ਸਾਰੇ।
ਲੈ
ਲੈ ਬੰਦੇ ਬੰਦੇ ਬੇਚੈਨ ਹੋ ਕੇ ਖੜਾ।
ਲੈ ਭਾਬੀ, ਬਣਾ ਦਾਂਗੇ ਪਟੋਲਾ ਤੈਨੂੰ।
ਮੋਰ ਨਹੀਂ ਬਣਾ ਦੀ ਮੈਨੂੰ ਚੰਗਾ।
ਠੀਕ ਹੈ ਭਾਬੀ।
ਲੈ ਆ ਮੈਨੂੰ ਫੜਾ ਦੇ, ਜੂੜਾ ਜਿਹਾ ਖੋਲ ਦੇ ਤਾਂ ਕੋਈ ਗੱਲ ਨਹੀਂ।
ਇੱਕ ਮਿੰਟ, ਇੱਕ ਮੈਂ ਖੋਲਦਾ, ਮੈਂ ਖੋਲੂਗਾ।
ਸਟੇਟਨਰ ਕਰਦੀ ਇਹਨਾਂ ਨੂੰ ਵੀ ਤਾਂ ਐਂ ਸਿੱਧੇ ਸਿੱਧੇ ਕਰ ਦੂ ਵਾਲ।
ਠੀਕ ਹੈ,
ਤੇ ਨਾਲੇ ਵੀਰ ਬਣ ਕੇ ਤੇ ਰੰਗ ਗੋਰਾ ਕਰਦੀ ਫਿਰ ਤੈਨੂੰ ਵਧੀਆ ਜਿਹੀ ਲਿਆ ਕੇ ਦਊਂਗਾ ਪਟੋਲੇ ਵਰਗੀ ਨਾਰ ਦਾ ਕਰਾਂਗੇ।
ਕੋਈ ਗੱਲ
ਹੌਲੀ ਪੱਟ ਵੇ ਵੀਰਾ, ਦੁੱਖ ਲੱਗਦਾ।
ਭਾਬੀ।
ਉਧਰ ਤਾਂ ਮੈਂ
ਜੁੜੇ ਪਏ ਨੇ। ਨਾਤੀ ਨੂੰ ਕਿੰਨੇ ਕੁ ਦਿਨ ਹੋ ਗਏ
ਮਲ ਪਿਛਲੀ ਮੱਸੇ ਤੇ ਤਾਂ ਨਹਾਤੀ ਸੀਗੀ
ਭਾਬੀ? ਲੈ ਇੰਨਾ ਟਾਈਮ।
ਉਹ ਨਹੀਂ ਨਹੀਂ, ਉਹ ਹੱਸਦੀ ਆ, ਰੋਜ਼ ਨਹਾਉਂਦੀ ਆ ਤਾਂ। ਹਾਂ ਭਾਬੀ ਜਲੂਸ ਕੱਢੀ ਜਾਂਦੀ ਆ ਬਾਹਰ ਅੰਦਰ, ਮੇਰੇ ਯਾਰ ਦੋਸਤ ਨੇ ਇਹ।
ਅੱਜ, ਜਿੱਦੇ ਮੀਂਹ ਨਹੀਂ ਵਾਲਾ ਆਇਆ ਉਹਦੇ ਨਹਾਤੀ ਸੀਗੀ।
ਹਾਂ, ਉਹ ਤਾਂ ਰੋਜ਼ ਨਹਾਉਂਦੀ ਆ ਇਹ।
ਵਾਹ,
ਅੱਛਾ,
ਲੈ ਲੈ ਲੈ,
ਗੱਲ ਸੁਣ ਮੁੰਡਿਆ, ਆ ਗੱਲ ਬਣਾ ਦੀ ਚੰਗਾ। ਜਿਹੜੇ ਹਾਂ ਜਿਹੜਾ ਹਰ ਕੋਈ ਪੁੱਛੇ ਮੈਨੂੰ, ਨਿਆਣਾ ਸਿਆਣਾ ਬੁੱਢਾ ਹਨਾ, ਵੀ ਭਾਈ ਕਿੱਥੋਂ ਕਰਾ ਕੇ ਆਈ, ਜਿਹੜੀ ਫਿਰ ਮੈਂ ਹਿੱਕ ਥਾਪੜ ਕੇ ਕਹਾਂ ਵੀ ਢਾਲੀ ਵਾਲ ਸਲੂਨ ਦੇ ਕਰਾ ਕੇ ਆਈ ਆ ਕੰਮ ਮੈਂ।
ਚਮਕਣ ਲਾ ਦਾਂਗੇ ਭਾਬੀ, ਚਮਕਣ ਹੋਰ।
ਉਦੋਂ ਤਾਂ ਭਾਬੀ ਮੈਨੂੰ ਗੁੱਸਾ ਆਇਆ ਤੇਰੇ ਤੇ, ਉਦੋਂ ਬੰਟੂ ਨੂੰ ਲਈ ਫਿਰਦੀ ਸੀ ਨਾਲ।
ਕਿ ਵੀ ਚੱਲ ਕੋਈ ਨਾ, ਉਹਦਾ ਵੀ ਰਿਸ਼ਤਾ ਕਰਾਉਣੀ ਆ, ਉਹਦਾ ਮੀਤ ਨਾਲ ਕਰਾਉਂਗੀ, ਟਾਂਕਾ ਪੜਿਆਉਂਗੀ ਤੇ
ਫਿਰ ਜਦੋਂ ਤੂੰ ਮੇਰੇ ਨੂੰ ਬਾਅਦ ਚੋਂ ਯਾਦ ਕੀਤਾ, ਮੈਨੂੰ ਤਾਂ ਗੁੱਸਾ ਆ ਗਿਆ ਉਦੋਂ, ਮੈਂ ਤੈਨੂੰ ਤਾਂ ਆ ਕੇ ਤੇਰੇ ਗਲ ਪਿਆ ਸੀ।
ਹੂੰ
ਆਇਆ ਤੈਨੂੰ ਉਹੀ ਗੱਲ, ਮੈਨੂੰ ਭੁੱਲ ਗਈ ਤੂੰ ਪਹਿਲਾਂ ਉਹਨਾਂ ਨੂੰ, ਉਹ ਤੈਨੂੰ ਹੁਣ ਉਹੀ ਗੱਲ ਮੂਹਰੇ ਹੋ ਗਏ ਹੈ।
ਹੂੰ
ਲੈ ਦੇਖ, ਲਿਸ਼ਕਾਂ ਮਾਰਦੀਆਂ ਨਾ, ਪੈ ਗਿਆ ਨਾ ਫਰਕ ਅੱਗੇ ਨਾਲੋਂ। ਹਾਂ ਲਾ ਦੇ ਫੇਰ, ਐਡੀ ਕੀ ਗੱਲ, ਲੈ ਮੈਂ ਲਾਹਾਂ।
ਭਾਬੀ ਦੀ ਐਨਕਾਂ ਲਾਉਣੀ ਯਾਰ।
ਹਾਂ ਵੇ ਤੂੰ ਲਾ ਦਿੰਦਾ, ਤੈਨੂੰ ਕੀ ਸੰਗ ਲੱਗਦੀ ਆ? ਤੇਰੀ ਵੀ ਭਾਬੀ ਹੋਈ ਆ।
ਭਾਬੀ ਦੀ ਬਣਾ ਦਾਂਗੇ ਗੱਲ, ਦੇਖੀ ਆ ਤੂੰ ਹੁਣ।
ਭਾਬੀ ਦੀ ਬਣਾ ਦੇ ਚਾਂਦੀ।
ਦੇਸੀ ਅੰਡੇ ਵਾਂਗੂ ਚਮਕਣ ਲਾ ਦਾਂਗੇ ਭਾਬੀ।
ਕਿਉਂ ਐਂ ਕਰਦਾ ਭਾਬੀ ਇਹ, ਟੈਨਸ਼ਨ ਫਰੀ ਰਹਿ ਇਹਦੇ ਹੁੰਦੇ, ਲਸ਼ਕਾ ਮਾਰਨ ਲਾ ਦੂ ਤੈਨੂੰ ਤਾਂ ਇਹ। ਬਸ ਆਪਦਾ ਮਿਰਚਾਂ ਜੇਬ 'ਚ ਰੱਖਿਆ ਕਰੀ ਹੁਣ ਤਾਂ।
ਹਾਂ ਵੀ ਨਜ਼ਰ ਨਾ ਲੱਗ ਜੀ।
ਹਾਂ ਇਹ ਕੀ ਆ ਬਾਈ?
ਇਹ ਫੇਸ਼ੀਅਲ ਆ ਭਾਬੀ ਜੀ ਦੇ ਕਰਨਾ ਨਹੀਂ।
ਅੱਛਾ ਅੱਛਾ, ਹਾਂ ਹਾਂ ਹਾਂ, ਕਰਦਾ ਕਰਦੇ ਕਰ ਦਿੱਤਾ।
ਹਾਂ
ਮੈਂ ਤਾਂ ਦੇਖ ਡਰ ਜਿਹਾ ਲੱਗੀ ਜਾਂਦਾ, ਲੋਕਾਂ ਦੀ ਸਿਆਣ ਚ ਆਉਂਗੀ ਕਿ ਨਾ।
ਅੱਧੀ ਕਿਉਂ ਆ, ਦੇਖੀ ਗੱਲਬਾਤ ਬਣਾ ਕੇ ਤੋਰਨਗੇ ਇਹ।
ਦੇਖੀ ਜਾ ਭਾਬੀ, ਖੜ ਖੜ ਦੇਖਣਗੇ ਲੋਕ।
ਹਾਂ ਉਹੀ ਤਾਂ ਮੈਂ ਕਹਿਣੀ ਆ ਵੀ ਜਿਹੜੇ ਲੋਕ ਭੱਜ ਭੱਜ ਆਉਣ ਇਹਦੀ ਦੁਕਾਨ ਤੇ ਬਾਈ ਦੀ ਤੇ, ਵੀ ਜਿਹੜਾ ਕਿਹੜਾ ਕਹੀ ਅਸੀਂ ਤਾਂ ਢਾਲੀ ਵਾਲ ਦੀ ਜਾਣਾ।
ਭਾਬੀ ਚਮਕਣ ਜਦੋਂ ਤੂੰ ਪਹਿਲਾਂ ਹੀ ਲੱਗ ਗਈ, ਅੱਜ ਤਾਂ ਦੇਖੀ ਜਾਈ।
ਹੁਸਨ ਤਾਂ ਮੇਰੇ ਤੋਂ ਹੀ ਬਥੇਰਾ ਸੀ, ਡੁੱਲ ਡੁੱਲ ਪੈਂਦਾ। ਉਹ ਤਾਂ ਤੇਰੇ ਬਾਈ ਨੇ ਜਦੋਂ ਪੀ ਕੇ ਆ ਜਾਂਦਾ ਨਾ, ਟੈਨਸ਼ਨ ਚ ਮੇਰਾ ਰੰਗ ਇਹੋ ਜਿਹਾ ਹੋ ਗਿਆ।
ਚੱਲ ਕੋਈ ਨਹੀਂ, ਟੈਨਸ਼ਨ ਨਾ ਲਿਆ ਕਰ, ਬੈਠਾ ਤੇਰਾ ਦੇ ਔਰ ਮੈਨੂੰ ਕਿਹਾ ਕਰ ਜੇ ਕੋਈ ਕੰਮ ਹੁੰਦਾ।
ਚੱਲ ਹੁਣ ਮੈਨੂੰ ਬੁਲਾਈ ਨਾ ਜਾ, ਮੇਰੇ ਮੂੰਹ 'ਚ ਨਾ ਵੜ ਜੇ ਝੱਗ ਜੀ।
ਆਹੋ ਚੁੱਪ ਕਰਕੇ ਬੈਠੀ ਰਹਿ, ਮੈਂ ਤਾਂ ਆਪੇ ਭਕਾਈ ਮਾਰੀ ਜਾਊਂਗਾ, ਮੇਰੇ ਪਿੱਛੇ ਕਿਉਂ ਲੱਗਦੀ ਆ।
ਮੂੰਹ ਮਰ ਜਾਣੀ, ਠੰਡਾ ਠਾਰ ਕਰਤਾ ਮੂੰਹ ਏਸੀ ਮੰਗੋ।
ਇਹ ਕੀ ਆ ਬਾਈ?
ਇਹ ਮੇਕਅਪ ਆ ਬਾਈ ਭਾਬੀ ਦਾ।
ਅੱਛਾ, ਮੇਕਅਪ ਲੈ ਦੇਖ ਭਾਬੀ, ਲਸ਼ਕਾ ਮਾਰ ਲਾਊ ਤੈਨੂੰ, ਅੱਜ ਨਹੀਂ ਹਟਦੇ।
ਹਾਂ ਹੂੰ ਬਣਾ ਦਾਂਗੇ ਗੱਲ, ਤੂੰ ਦੇਖੀ ਆ ਭਾਬੀ।
ਲੈ ਆ ਕੌਣ ਆ ਬਾਈ? ਇਹ ਭਾਬੀ ਦਾ ਪਛਾਣ ਚ ਨਹੀਂ ਆਉਂਦੀ।
ਉਹ ਚੱਲ ਮੈਂ ਨਜ਼ਰ ਨੂੰ ਲਾ ਦੇ ਆ, ਉੱਤੇ ਡਿੱਗਦੇ ਫਿਰਦੇ ਨੇ ਮਰਨੇ। ਸੋਹਣੀ ਤੀਵੀਂ ਦੇਖੀ ਨੀ, ਲਾਲਾਂ ਡਿੱਗਣ ਲੱਗ ਜਾਂਦੇ ਨੇ।
ਭਾਬੀ ਦੇਖੀ ਆ ਤੂੰ ਦੇਸੀ ਆਂਡੇ ਵਾਂਗੂ ਚਮਕਣ ਲੱਗਣਾ, ਬਾਈ ਦੇ ਸ਼ਾਨ ਚ ਹੀ ਨਹੀਂ ਆਉਣੀ ਅੱਜ।
ਆਹ
ਆ ਜੰਮੀ ਨਹੀਂ ਪਤਾ ਲੱਗਦਾ ਬਾਈ।
ਹੂੰ
ਪਿੰਡ ਦੇ ਸਾਰੇ ਮੁੰਡੇ ਖੁੰਡੇ ਫਿਰ ਤਾਂ ਮੇਰੇ ਮਗਰ ਹੀ ਹੋਣਗੇ।
ਹੂੰ
ਸਿੰਦਰ ਸਿੰਦਰ ਭਾਬੀ ਭਾਬੀ ਕਰ ਦਿੰਦਾ, ਮੂੰਹ ਨਹੀਂ ਥੱਕਣਾ।
ਹਾਏ ਤਾਂ ਤੂੰ ਬਾਹਰ ਆ, ਬਾਹਰ ਦੇਖੀ ਤੈਨੂੰ ਝੇਡਾ ਕਰਦੇ।
ਹੂੰ
ਬਸ ਜ਼ਿਆਦਾ ਹੀ ਨਾ ਕਰਦੀ ਕਿਤੇ ਸਿਆਣਾ ਨੂੰ ਹਟਾ ਦੇ।
ਹਾਂ ਬਤਾ ਕੀ ਆ ਬੰਦਾ ਤਾਂ ਤੂੰ ਪੂਰਾ ਚਾਹੋ ਲਿਆਂਦਾ ਹੈ ਛਾਂਟ ਕੇ ਹੈ ਦੁਕਾਨ ਵਾਲਾ।
ਹਾਂ ਆਈ ਆ ਯਾਰ, ਸੀ ਆੜੂ ਇਹ ਛਾਂਟ ਛਾਂਟ ਕੇ ਲਾਈ ਆ।
ਹਾਂ
ਚੋਟੀ ਦਾ ਯਾਰ ਆ ਇਹ ਮੇਰਾ।
ਚੱਲ ਮੇਰਾ ਵੀ ਬਣ ਜੂ ਥੋੜਾ ਜਿਹਾ।
ਦੇਖ ਬਾਈ ਦਾਗੀ, ਠੀਕ ਹੈ ਭਾਬੀ?
ਜਮਾ ਓਕੇ ਮਹਾ ਬਾਈ, ਕੋਕੇ ਲਾਤੇ ਕੋਕੇ।
ਹਾਂ
ਸਿਆਪਾ ਖਾਨਾ ਮੈਂ ਤਾਂ ਐਨਕ ਤੋਂ ਬਿਨਾਂ ਦਿਖਣਾ ਨਹੀਂ ਆਪਦਾ ਬੂਤਾ।
ਭਾਬੀ ਦੇ ਐਨਕਾਂ ਲਾ ਬਾਈ ਦਾਗੀ।
ਲਾਉਨੇ ਆ ਲਾਉਨੇ ਆ ਲਾਉਨੇ,
ਹਾਂ ਭਾਬੀ ਨੂੰ ਦਿਖਾ ਮੇਕਅਪ ਕਰਿਆ ਵਾ।
ਸਾਫ਼ ਕਰਕੇ ਲਾਵਾਂਗੇ। ਲੈ ਦੇਖ ਭਾਬੀ,
ਬੂ ਨਹੀਂ ਮੈਂ ਮੱਚ ਜਾ, ਕਿੱਡਾ ਗੋਰਾ ਗੋਰਾ ਮੂੰਹ ਕਰਤਾ ਵੇ ਸੱਚੀਆਂ ਤੂੰ ਤਾਂ।
ਆਈ ਆ ਇਹਦਾ ਪਏ ਤੈਨੂੰ।
ਜਿਉਂਦਾ ਰਹਿ ਵੇ ਧਾਲੀਵਾਲ, ਜਿਉਂਦਾ ਰਹਿ।
ਠੀਕ ਹੈ ਭਾਬੀ,
ਹਾਂ ਮੈਂ ਤਾਂ ਦਸ ਨੂੰ ਹੋਰ ਦਸ ਪਾਉ ਜਗਾ ਤੇਰੀ ਦੁਕਾਨ ਦੀ।
ਅੱਜ ਤਾਂ ਪ੍ਰੀਤੋ ਕੇ ਜਾਏਗੀ, ਤੇਰੇ ਉੱਥੇ ਪਛਾਣਨਾ ਨਹੀਂ ਉਹਨਾਂ ਨੇ, ਦੱਸਣਾ ਪਊ ਤੈਨੂੰ ਤਾਂ ਵੀ ਮੈਂ ਫਲਾਨੀ ਆ।
ਹਾਏ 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 ਮੈਂ ਮਰ ਜਾ, ਇੱਕ ਵੀ ਮੂੰਹ ਤੇ ਝੁਰੜੀ ਝਰਦੀ ਦਿੰਦੀਆਂ ਲੈ, ਫਿਣਤੀਆਂ ਫੁਣਤੀਆਂ ਸਭ ਚੱਕਤੀਆਂ ਲੈ। ਮੈਂ ਦੱਸਾਂ ਖੁਸ਼ ਪੂਰੀ ਬਾਗੋ ਬਾਗ।
ਖੁਸ਼ ਆ ਭਾਬੀ?
ਹਾਏ
ਭਾਬੀ ਤਾਂ ਸੋਹਣੀ ਵਾਲੀ ਬਣ ਗਈ ਬਾਈ।
ਚੱਲ ਮੈਂ ਨਜ਼ਰ ਨੂੰ ਲਾ ਦੀ ਹੁਣ ਤੂੰ ਆ।
ਨਾ ਓਏ ਨਜ਼ਰ ਨਾ ਲਾ ਦੀ ਭਾਬੀ ਨੂੰ।
ਮਸਾ ਤਾਂ ਅੱਜ ਪਟੋਲਾ ਬਣ ਕੇ ਬੈਠੀ ਆ।
ਨਹੀਂ ਲੱਗਦੀ ਬਾਈ।
ਜਿਉਂਦਾ ਰਹਿ ਬੇ ਧਾਲੀਵਾਲ। ਚਿੱਬ ਕੱਢਦੇ ਤੂੰ ਤਾਂ ਭਾਬੀ ਦੇ ਜਿਹੜੇ ਪਏ ਹੋਏ ਸੀ।
ਲੈ ਠੀਕ ਆ ਬਈ, ਹੁਣ ਜਾਈਏ ਫਿਰ।
ਹਾਂ
ਲਓ ਬਾਈ
ਚੱਲ ਬਈ,
ਆਹ ਲਾ ਦੇ ਮੁੰਡੇ ਝੱਗੀ ਜੀ,
ਲਾਉਣੇ ਭਾਬੀ ਲਾਉਣੇ।
ਆ ਲਾ ਲਾ ਬਈ ਆਪਦਾ ਝੁੱਗਾ ਜਾ।
ਕਿਤੇ ਨਾਲ ਹੀ ਲੈ ਜਾਵਾਂ।
ਲੈ ਭਾਬੀ ਚੁੰਨੀ ਤੇਰੀ।
ਹੋਰ
ਲੈ ਭਾਬੀ ਚੁੰਨੀ ਲੈ।
ਠੀਕ ਹੈ, ਖੁਸ਼ ਹੋਣਾ, ਚੱਲੀਏ।
ਖੁਸ਼ ਆ?
ਚੱਲ।
ਖੜ ਜਾ ਬੇ ਖੜ ਜਾ ਤੂੰ, ਉਹ ਹੀ ਅੱਗ ਲੱਗੀ ਪਈ ਆ ਤੈਨੂੰ। ਹੁਣ ਮੇਰੀ ਗੱਲ ਸੁਣ, ਜਿੰਨੀਆਂ ਆਪਣੀਆਂ ਆਂਡਣਾ ਗਵਾਂਢਣਾ ਸੀਗੀਆਂ ਕਹਿੰਦੀਆਂ ਸੀਗੀਆਂ ਆ ਹੁਣ ਮੂਹਰੇ ਤਿਉਹਾਰ ਤੇ ਹੋਰ ਜੇ ਆਉਣਗੇ ਤੀਆਂ ਤੂਆਂ ਦੇ, ਸਾਰੀਆਂ ਨੂੰ ਹੁਣ ਆਪਾਂ ਵਾਢੇ ਲਾ ਐਂ ਕਹਿ ਦੇਣਾ ਵੀ ਭਾਈ ਧਾਲੀਵਾਲ ਸਲੂਨ ਦੇ ਜਾ ਕੇ ਆਇਓ ਤਿਆਰ ਹੋਇਓ।
ਹਾਂ, ਉਹ ਤਾਂ ਤੈਨੂੰ ਆਪ ਹੀ ਪੁੱਛਣਗੀਆਂ।
ਹਾਂ ਬਾਕੀ ਮੱਚਣਗੇ ਮੇਰਾ ਹੁਸਨ ਦੇਖ ਦੇਖ ਕੇ।
ਹਾਂ, ਤੂੰ ਆਪ ਦੱਸੀ ਉਹਨਾਂ ਨੂੰ ਵੀ ਮੈਂ ਤਾਂ ਫਲਾਨੇ ਕੋਲੇ ਗਈ ਸੀ, ਧਾਲੀਵਾਲ ਦਾ ਸਪੈਸ਼ਲ ਨਾਮ ਲੈਣਾ, ਪੱਖੋ ਕਲਾਂ ਪਿੰਡ।
ਹਾਂ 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 ਲੋਕਣੀਆਂ ਤਾਂ ਗੱਲਾਂ ਬਣਾਉਣਗੀਆਂ ਮੇਰੀਆਂ, ਹੁਣ ਕਹਿਣਗੀਆਂ ਵੀ ਤਾਂ ਪਹਿਲਾਂ ਨਹੀਂ ਸੀ ਮਾਨ ਹੋਣੇ, ਤਾਂ ਧਾਲੀਵਾਲ ਕਰ ਲਿਆ ਪੱਖੋ ਵਾਲਾ।
ਹੋਰ
ਹੇਅਰ ਸਲੂਨ ਵਾਲਾ।
ਬਸ ਸਮਾਰ ਸਮਾਰ ਕੇ ਦੱਸਿਆ ਕਿ ਮਚਾਈ ਲੋਕਾਂ ਦੇ ਕਾਲਜ ਮਚਾ ਦੀ।
ਹਾਂ, ਕਾਲਜੇ ਫੂਕੂ ਸਭ ਦੇ ਕਾਲਜੇ ਫੂਕੂ। ਚੱਲ ਚੰਗਾ ਵੀਰ, ਹੁਣ ਚੱਲਦੇ ਆਂ, ਹਿਸਾਬ ਕਿਤਾਬ ਕਰ ਦੇ ਤੇਰੇ ਬਾਈ ਦਾ।
ਚੰਗਾ ਭਾਬੀ।
ਕੋਈ ਨਹੀਂ, ਮੈਂ ਆਪੇ ਗੂਗਲ ਪੇ ਕਰ ਦੂੰ ਇਹਨੂੰ ਤਾਂ।
ਕੋਈ ਨਾ ਬਾਈ, ਕੋਈ ਨਾ, ਕੋਈ ਨਾ, ਬਸ ਭਾਬੀ ਕੋਈ ਗੱਲ ਨਹੀਂ, ਕਰ ਲਾਂਗੇ।
ਚੰਗਾ ਚੰਗਾ।
ਨਾ ਨਾ, ਮੈਂ ਤੈਨੂੰ ਗੂਗਲ ਪੇ ਕਰ ਦੂੰ ਜਾਨੇ, ਠੀਕ ਹੈ?
ਚੰਗਾ
ਹਾਂ, ਦੇਖ ਲਓ ਭਾਈ, ਛਿੰਦਰ ਉਹੀ ਹੈ ਕਿ ਹੋਰ ਆ ਗਈ? ਕਿੱਡੀ ਸੋਹਣੀ ਸੁਨੱਖੀ ਕਰਦੀ। ਚੱਲ ਆ ਜਾ, ਮਰਨੇ ਆ ਮੈਂ ਤਾਂ ਜਾ ਕੇ ਰੋਟੀਆਂ ਪਕਾਉਣੀ, ਤੇਰੇ ਬਾਈ ਦਾ ਸੁਭਾਅ ਨਹੀਂ, ਉਹ ਤਾਂ ਪੀਤੀ ਹੋਈ ਚੱਲ ਲਲਕੜੇ ਮਾਰਦਾ ਹੋਊਗਾ ਵੀਹ ਚ ਹੀ। ਹਾਂ,
ਚੱਲ ਠੀਕ ਹੈ ਤਾਲੀ ਵਾਲਾ, ਮਿਲਦੇ ਆ, ਕੋਈ ਨਹੀਂ।
ਚੰਗਾ ਬਾਈ, ਚੰਗਾ ਭਾਬੀ, ਸਤਿ ਸ਼੍ਰੀ ਅਕਾਲ ਜੀ।
ਚੰਗਾ ਚੰਗਾ, ਸਤਿ ਸ੍ਰੀ ਅਕਾਲ।
ਚੱਲ।
ਓਹੋ, ਮੱਛਰਾਂ ਨਾ ਕੇ ਤਾਂ ਸੁਰਤੀ ਆ ਗਈ। ਕਿੱਦੇ ਦਾ ਸਿਰ ਮੈਂ ਤਾਂ ਚਿਪ ਚਿਪ ਕਰੀ ਜਾਂਦਾ ਸੀਗਾ। ਲੈ ਨਹਾ ਵੀ ਲਈ, ਕੰਮ ਧੰਦਾ ਵੀ ਮੇਰਾ ਸਾਰਾ ਨਿਬੜ ਗਿਆ। ਕਿਉਂ ਨਾ ਅੱਜ ਮੈਂ ਪ੍ਰੀਤੋ ਕੋਲ ਗੇੜਾ ਮਾਰਿਆ ਵਾਂ, ਉਹਨੂੰ ਪੱਕੀ ਕਰ ਲਾਂ। ਮੇਰੀ ਸੌਕਣ ਸਾਰੇ ਦਿਹਾੜੀ ਫੋਨ 'ਚ ਮਾਰਦੇ ਰਹਿੰਦੇ ਉਂਗਲਾਂ ਦੀਆਂ, ਕਿਤੇ ਹੋਏ ਨਾ ਕਿਤੇ ਹੋਰ ਪੇਚੇ ਪਾਈ ਫਿਰਦੀ ਹੋਵੇ। ਚੱਲ ਮਣਾ ਜਾ ਕੇ ਆਵਾਂ, ਉਹਦੀ ਖਬਰ ਸਾਰ ਲਵਾਂ। ਬੂਮਾ ਮਰ ਜਾ, ਸਿਖਰ ਦੁਪਹਿਰੇ ਮੈਂ ਤੁਰ ਪਈ, ਮੰਗਰੋਂ ਭਣਾ ਕੋਈ ਕਣਕ ਵਾਲੇ ਢੋਲ ਨੂੰ ਮੋਢਾ ਲਾ ਕੇ ਵਗ ਜੇ, ਇਹਨੂੰ ਕਹਿ ਕੇ ਜਾਨੀ ਆ। ਨਿਕਲੋ ਚਿੜੀ ਦੀ ਮਾਂ, ਗੱਲ ਸੁਣ ਭੈਣੇ ਮੇਰੀ, ਮੈਂ ਜਾ ਕੇ ਆਉਣੀ ਆ ਮਾੜਾ ਜਿਹਾ ਕੰਮ, ਘਰੇ ਨਿਗਾਹ ਰੱਖੀ, ਤੈਨੂੰ ਪਤਾ ਭੈਣੇ ਸੌ ਚੋਰ ਚੱਕਾ ਫਿਰਦਾ ਰਹਿੰਦਾਗਾ, ਕਿਤੇ ਹੋਰ ਕੋਈ ਕਣਕ ਵਾਲਾ ਢੋਲ ਧਰ ਕੇ ਮੁੰਡੇ ਤੇ ਤੁਰਦਾ ਲੱਗੇ। ਚੰਗਾ ਜਾਨੀ ਆ ਮੈਂ। ਹੋ ਦਮ ਤਾਂ ਇੱਥੇ ਸਕਾ ਲਿਆ ਮੈਂ।
ਲੈ ਲੋਕ ਤਾਂ ਲਾਤਾ, ਹੁਣ ਫੜ ਹੀ ਲਿਆਵਾਂ, ਮੁੜ ਕੇ ਕੰਮ ਦਾ ਕੋਈ ਪਤਾ ਨਹੀਂ, ਸਾਰਾ ਦਿਨ ਸਿਆਪੇ ਨਹੀਂ ਮੁੱਕਦੇ ਗੇ। ਨਾ ਆਹ ਸ਼ਿੰਦਰ ਨਹੀਂ ਤੁਰੀ ਆਉਂਦੀ? ਨਹੀਂ, ਇਹ ਮੇਰੇ ਸੌਖਣ ਨੂੰ ਤਿੱਖੜ ਦੁਪਹਿਰੀ ਆਉਣਾ ਦਿਖਦਾ ਹੁੰਦਾ, ਹੁਣ ਦਿਮਾਗ ਖਾਣ ਲੱਗ ਜੂਗੀ। ਬੂ ਮੈਂ ਮਰ ਜਾ, ਕਿੰਨੀ ਟੌਰ ਕੱਢੀ ਆ।
ਅੱਛਾ ਬੂ ਨੀ ਤੂੰ ਉਹ ਗੱਲ ਹੋ ਗਈ ਆ ਕਿ ਮੈਂ ਆਈ ਤੇਰੇ ਤੇ ਚੜ ਬੈਠੀ ਬਨੇਰੇ, ਮੈਂ ਤੇਰੇ ਕੰਨੀ ਤੇ ਤੂੰ ਕਿੱਧਰ ਦੀ ਆਹ ਕਰ ਲਈ।
ਓਹੋ, ਮੈਂ ਤਾਂ ਜੀਤੇ ਟੇਲਰ
ਆ ਜਾ ਛਾਂ ਮੈਂ ਆ ਧੁੱਪੇ ਲੈ ਕੇ ਖੜੇਂਗੀ ਮੈਨੂੰ ਹੁਣ।
ਧੁੱਪੇ ਨਹੀਂ ਲੈ, ਕਿਉਂ ਕਾਲੀ ਹੋ ਜਾਏਗੀ?
ਆ ਲਾਹੌਰ ਭੈਣੇ ਕਾਲੀ ਤਾਂ ਮੈਂ ਹੋਊਂਗੀ, ਸੁੱਖ ਨਾਲ ਮੈਂ ਤੁਹਾਨੂੰ ਰਿਸ਼ਤੇ ਕਰਾਉਣ ਲੱਗ ਗਈ ਰਿਸ਼ਤੇ।
ਅੱਛਾ, ਤੇ ਤਾਂ ਫਿਰ ਮੋਦੀ ਵਾਂਗੂ ਚਾਰੇ ਪਾਸੇ ਮਸ਼ਹੂਰੀ ਹੋਈ ਪਈ ਐ, ਜਿਵੇਂ ਮੋਦੀ ਨਵੀਆਂ ਨਵੀਆਂ ਸਕੀਮਾਂ ਕੱਢਦਾ, ਉਵੇਂ ਤੂੰ ਆ ਨਵੇਂ ਨਵੇਂ ਰਿਸ਼ਤੇ ਲਿਆਉਣੀ ਆ ਲੱਭ ਕੇ।
ਆ ਜਾ ਨੀ, ਆ ਇੱਟ ਲੈ ਲੈ, ਚੱਲ ਆਏ
ਲੈ ਹੁਣ ਤੂੰ ਮੈਨੂੰ ਇੱਟ ਦੀ ਭਾਏਂਗੀ, ਘਰੇ ਲੈ ਆ ਕੇ ਚਾਹ ਪਾਣੀ ਨੇ ਕੀ ਪਿਉਣਾ ਸੀ? ਹਾਏ,
ਆਈ ਤਾਂ ਮੈਂ ਬੈਠੇ ਤੇਰੇ ਪਿੰਡਾਂ ਗਈ
ਮੇਰੇ ਪਿੰਡ ਆਈ ਹੈਗੀ। ਮੈਂ ਤਾਂ ਜਾਂਦੀ ਸੀ ਜੀਤੇ ਟੇਲਰ ਨੂੰ ਸੂਟ ਸਮਾਉਣੇ ਦਿੱਤੇ ਸੀ ਗਰਮੀ ਵਾਲੇ ਦੋ।
ਆ।
ਮੈਂ ਕਿਹਾ ਹੁਣ ਨਾਲੇ ਕੋਈ ਕੰਮ ਨਹੀਂ ਹੈਗਾ, ਕੰਮ ਕਰਨ ਵੇੜ ਕੇ ਹੁਣ ਫੜਨ ਜਾਂਦੀ ਸੀਗੀ ਉਹਦੇ ਕੋਲੇ।
ਅੱਛਾ ਠੀਕ ਆ, ਫਿਰ ਤਾਂ ਤੂੰ ਵੀ ਤੂੰ ਸਕੀਨੀ ਲਾ ਕੇ ਰੱਖਦੀ ਆ ਹੈ।
ਲੈ ਸ਼ਕੀਨੀ ਦੱਸ ਕਿਹੜੀ ਸ਼ਕੀਨੀ ਆ? ਆ ਘਰੇ ਪਾਉਣ ਵਾਲੇ ਸੂਟ ਆ, ਹੈ ਨਹੀਂ ਸੀਗੇ ਆਂਦੇ ਕਢਾਈਆਂ ਵਾਲੇ ਪਾਉਣੇ ਪੈਂਦੇ ਆ, ਫਿਰ ਤਾਂ ਹੀ ਮੈਂ ਆਹ ਪ੍ਰਿੰਟ ਜਿਹੇ ਵਾਲੇ ਨਹੀਂ ਚੱਲੇ ਘਰੇ ਪਾਉਣ ਵਾਲੇ ਸੂਤੀ ਦੇ, ਉਹ ਲੈ ਕੇ ਸਮਾਏ ਆ।
ਅੱਛਾ
ਨਾ ਤੂੰ ਦੱਸ ਹੁਣ ਕਿਹੜਾ ਰਸਤਾ ਲੈ ਕੇ ਆਈ ਆ?
ਨਹੀਂ, ਮੈਂ ਤਾਂ ਤੇਰੇ ਕੋਲੇ ਆਈ ਆਈ ਸੀ ਕੰਮ, ਤੂੰ ਤਾਂ ਮੇਰੀ ਦੁੱਖ ਦੀ ਰੱਗ ਤੇ ਹੱਥ ਰੱਖ ਲਿਆ। ਨਹੀਂ ਦਾਗੀ ਮੁੰਡਾ ਇਧਰੋਂ ਸਾਡੇ, ਠੀਕ ਆ, ਪੁਲਿਸ ਦੀ ਭਰਤੀ ਦੇਖਦਾਗਾ, ਉੱਚਾ ਲੰਮਾ ਬਥੇਰਾ ਸੋਹਣਾ, ਠੀਕ ਆ।
ਹੂੰ, ਮੈਂ ਨਹੀਂ ਕਰਾਉਂਦੀ ਹੈਗੀ ਰਸਤਾ, ਤੇਰੇ ਰਸਤਿਆਂ 'ਚ ਤਾਂ ਮੈਨੂੰ ਪਤਾ ਹੀ ਆ ਕਿੰਨੇ ਕੁ ਰੰਗ ਲਾਉਣੀ ਹੈਗੀ ਤੂੰ।
ਕਿਉਂ
ਆ ਭੂਟੋ ਦਾ ਰਸਤਾ ਕਰਾਇਆ ਸੀਗਾ, ਕਿੱਡਾ ਗੱਪ ਮਾਰਿਆ ਤੂੰ। ਮੁੰਡਾ ਸਰਕਾਰੀ ਜੌਬ ਕਰਦਾ, ਮੰਜੇ ਤੋਂ ਪੈਰ ਨਹੀਂ ਥੱਲੇ ਲਾਉਣ ਦਿੰਦੇ, ਰਾਣੀ ਹਾਰ ਪਾਉਣਗੇ ਸੋਨੇ ਦਾ। ਆਹ ਫਿਰਦੀ ਆ ਨਰੇਗਾ 'ਚ ਧੱਕੇ ਖਾਂਦੀ, ਹੁਣ ਰੋਜ਼ ਦੇਖਦੀ ਆ ਮੈਨੂੰ ਆਉਂਦੀ ਜਾਂਦੀ ਨੂੰ, ਜਿੱਦਣ ਕੋਈ ਚੀਜ਼ ਨਹੀਂ ਹੁੰਦੀ ਘਰੇ ਉਦਣ ਸਾਡੇ ਮੰਗਣ ਆ ਜਾਂਦੀ ਆ।
ਨਹੀਂ ਮੈਂ ਤਾਂ ਕਦੇ ਨਹੀਂ ਝੂਠ ਮਾਰ ਕੇ ਕਰਾਇਆ ਰਿਸ਼ਤਾ, ਮੈਂ ਜਿੰਨੀਆਂ ਕਰਾਈ ਨੇ ਸਭ ਆਪਦੇ ਘਰੇ ਰੰਗੀ ਵਸਦੀਆਂ ਨੇਗੀਆਂ।
ਉਹ ਤਾਂ ਕੋਈ ਕਾਗਜ਼ਾਂ 'ਚ ਨੁਕਸ ਪੈ ਗਿਆ ਸੀ ਉਹਦੇ।
ਆਹੋ, ਸ਼ਿੰਦੋ ਚਾਚੀ ਨੇ ਮੈਨੂੰ ਸਾਰਾ ਕੁਝ ਦੱਸਿਆ ਤੇਰੇ ਬਾਰੇ। ਪਹਿਲਾਂ ਤੁਸੀਂ ਦੋਨੇ ਜੋਟੀ ਬਣਾ ਕੇ ਰਿਸ਼ਤੇ ਕਰਾਉਂਦੀਆਂ ਹੁੰਦੀਆਂ ਸੀਗੀਆਂ, ਹੁਣ ਉਹ ਹਟ ਗਈ, ਉਹਨੂੰ ਪਤਾ ਲੱਗ ਗਿਆ ਵੀ ਰਿਸ਼ਤਿਆਂ 'ਚ ਕੀ ਫਾਇਦਾ, ਬਾਅਦ 'ਚ ਮੇਰੇ ਜਵਾਕਾਂ ਨੂੰ ਲੱਗੀ ਜਾਂਦੇ ਨੇ ਜਦੋਂ ਅਗਲਾ ਦਰਸੀਸ ਦਿੰਦਾ ਹੈਗਾ। ਤੂੰ ਨਾ ਪਰ ਟਿਕੀ।
ਚੱਲ ਮੇਰੀ ਗੱਲ ਸੁਣ ਹੁਣ।
ਹਾਂ।
ਉਹ ਤਾਂ ਲੋਕ ਦਾ ਤੈਨੂੰ ਪਤਾ ਕਿਹੜਾ ਕੋਈ ਮਾਣ ਹੁੰਦਾ ਕਾ ਕਿਸੇ ਤੇ, ਲੋਕ ਤਾਂ ਮਾਚਦੇ ਨੇ ਵੀ ਛਿੰਦਰ ਵਧੀਆ ਵਧੀਆ ਰਿਸ਼ਤੇ ਕਰਾਉਂਦੀ ਆ ਕੁੜੀਆਂ ਦੇ, ਹੈਂ, ਵਧੀਆ ਵਧੀਆ ਮੁੰਡਿਆਂ ਦੇ ਰਿਸ਼ਤੇ ਕਰਾਉਂਦੀ ਆ। ਹੁਣ ਤੂੰ ਦੱਸ ਵੀ ਤੂੰ ਭੁੱਖੀ ਮਰਨਾਗਾ ਕਿ ਆਪਦੇ ਘਰੇ ਰਾਜ ਕਰਨਾ?
ਨਾ ਭੈਣੇ, ਮੈਂ ਨਹੀਂ ਤੇਰੇ ਕਹੇ ਤੋਂ ਰਿਸ਼ਤਾ ਕਰਾਉਂਦੀ ਗੀ। ਨਾਲੇ ਜਿਹੜਾ ਮੁੰਡਾ ਤੂੰ ਕਹਿਣੀ ਆ ਨਾ, ਉਹਨੂੰ ਤਾਂ ਮੈਂ ਦੇਖਿਆ ਸੀਗਾ, ਮੈਨੂੰ ਪਿੰਡ 'ਚ ਕਿਸੇ ਹੋਰ ਨੇ ਵੀ ਦੱਸ ਪਾਈ ਸੀਗੀ, ਕਾਲੇ ਨਾਈ ਨੇ। ਮੈਂ ਨਹੀਂ ਉਹਦੇ ਨਾਲ ਰਿਸ਼ਤਾ ਕਰਾਉਂਦੀ ਹੈਗੀ, ਮੈਨੂੰ ਤਾਂ ਊਂ ਹੀ ਨਹੀਂ ਪਸੰਦ ਉਹ।
ਚੱਲ ਨੀ ਤੇਰੀ ਤਾਂ ਹੁਣ ਉਹ ਗੱਲ ਹੋ ਗਈ, ਗੁੱਸਾ ਤਾਂ ਕਰੀ ਨੀ ਮੇਰੀ ਗੱਲ ਦਾ, ਆ ਕੇ ਪਰਤਿਆਈ ਹੋਈ ਕਮਿਆਈ ਗਧੇ ਤੇ ਨਹੀਂ ਬੈਠਦੀ। ਹੁਣ ਮੈਂ ਤੈਨੂੰ ਐਡਾ ਸੋਹਣਾ ਰਿਸ਼ਤਾ ਕਰਾਉਣੀ ਆ, ਤੂੰ ਹਾਂ ਨਹੀਂ ਕਰਦੀ ਹੈਗੀ। ਇੱਥੇ ਲੋਕ ਗੱਲਾਂ ਬਣਾ ਲੈਣਗੇ ਵੀ ਹੁਣ ਐਂ ਕਹਿੰਦੀ ਆ ਸਿੰਦਰ, ਹੈਂ।
ਕੋਈ ਨਾ, ਬਣਾਈ ਜਾਣ ਦੇ, ਐਵੇਂ ਸਾਰੀ ਜ਼ਿੰਦਗੀ ਥੋੜੀ ਆਪਦੀ ਡੁੱਬਣੀ ਐ ਮੈਂ। ਤੂੰ ਤਾਂ ਹੁਣ ਮਾਰ ਕੇ ਚਾਰ ਅ, ਗੱਪ ਕਰਾ ਦੇਂਗੀ ਰਿਸ਼ਤਾ, ਬਿਠਾ ਦੇਂਗੀ ਉਹਦੇ ਨਾਲ ਨੰਦਾਂ ਤੇ। ਕੱਲ ਨੂੰ ਰਹਿਣਾ ਤਾਂ ਸਾਰੀ ਉਮਰ ਮੈਂ ਆ, ਤੂੰ ਨਹੀਂ ਰਹਿਣਾਗਾ।
ਨੀ ਸੋਹਣੀ ਕੋਠੀ ਪਾਈ ਹੋਈ ਆ, ਹੈਂ, ਭੰਗੜਿਆਂ ਦਾ ਕੰਮ ਉਹ ਕਰਨ ਜਾਂਦਾਗਾ, ਹੈਂ। ਤੇ ਚਾਹੇ ਉਹਦੀ ਤੂੰ ਇੰਸਟਾਗ੍ਰਾਮ ਤੇ ਆਈਡੀ ਖੋਲ ਕੇ ਦੇਖ ਲਈ, Pardeep daggi.
ਨਾ ਕੋਠੀ ਨੂੰ ਕਿਵੇਂ ਚੱਟਣਾ, ਕੋਠੀ ਕਿਹੜਾ ਮੈਂ ਸਿਰ ਤੇ ਬਿਠਾ ਲੂੰਗੀ ਜਦੋਂ ਉਹੀ ਨਾ ਘਰੇ ਰਿਹਾ, ਉਹ ਤਾਂ ਅਗਲਾ ਬਾਹਰ ਅੰਦਰ ਤੁਰਿਆ ਫਿਰਦਾ।
ਚੱਲ ਮੇਰੀ ਗੱਲ।
ਸੁਣ ਸ਼ਿੰਦਰੇ, ਚੱਲ ਦੇਖ ਲੂੰਗੀ ਮੈਂ ਇੱਕ ਵਾਰੀ, ਆਪਾਂ ਦੇਖ ਲੈਨੇ ਆਗੇ ਜੇ ਫਿੱਟ ਆ ਗਿਆ ਤਾਂ।
ਹਾਂ ਹਾਂ,
ਮੈਂ ਨਾ ਐਵੇਂ ਜਦੋਂ ਲੋਕ ਆ ਕੇ ਮੈਨੂੰ ਤੇਰੇ ਬਾਰੇ ਭੜਕਾਈ ਜਾਂਦੇ ਰਹਿੰਦੇ ਹੈਗੇ ਆ, ਸ਼ਿੰਦੋ ਚਾਚੀ ਨੂੰ ਉਂਗਲਾਂ ਲਾਤੀਆਂ, ਫਿਰ ਉਹ ਕਾਲਾ ਨਾਈ ਕਹਿਣ ਲੱਗ ਗਿਆ, ਫਿਰ ਤਾਂ ਕਈ ਵਾਰੀ ਐਂ ਹੋ ਜਾਂਦਾ ਵੀ ਕੀ ਆ ਇਹਦੇ ਗੱਲ 'ਚ ਦਮ ਹੋਵੇ ਕਿ ਨਾ ਹੋਵੇ।
ਇਹ ਤਾਂ ਕੁੱਤੇ ਨੇ ਲੋਕ ਤਾਂ ਹੀ ਭੌਂਕਦੇ ਰਹਿੰਦੇ ਨੇ। ਤੂੰ ਮੀਤੀ ਨਾਲ ਗੱਲ ਕਰੀ,
ਚੱਲ ਕੋਈ ਨਾ।
ਮੀਤੀ ਨਾਲ, ਮੀਤ ਨੂੰ ਤਾਂ ਜਾਣਦੀ ਆ ਤੂੰ।
ਹਾਂ ਹਾਂ ਜਾਣਦੀ ਆ।
ਉਹ ਬਾ- ਮੀਤ ਦੀ ਕਰਾਈ ਹੈਗੀ ਬੰਟੂ ਨਾਲ ਗੱਟ ਮਿੱਟ, ਠੀਕ ਆ। ਮੀਤ ਦੀ ਆਈਡੀ ਤੇ ਜਾਂ ਮੀਤ ਨੂੰ ਨੰਬਰ ਲਾ ਕੇ ਪੁੱਛ ਲਈ ਭਾਈ ਜਿਹੜਾ ਤੇਰਾ ਸਿੰਦਰ ਨੇ ਟਾਂਕਾ ਫੜਿਆ ਹੈਗਾ ਬੰਟੂ ਨਾਲ ਵੀ ਮੁੰਡਾ ਕਿਵੇਂ ਆ। ਜੇ ਤੈਨੂੰ ਮੀਤ ਨੇ ਕਹਿਤਾ ਵੀ ਬੰਟੂ ਮਾੜਾ ਗਾ, ਠੀਕ ਆ, ਤਾਂ ਮੇਰੀ ਧੌਣ ਲਾ ਦੀ, ਮੇਰੀ ਮੂਤ ਨਾਲ ਗੁੱਤ ਮੁੰਨ ਦੀ, ਚੰਗਾ।
ਚੱਲ ਕੋਈ ਨਾ, ਉਹਦੇ ਨਾਲ ਨਾ ਮੈਂ ਆ ਕੇ ਉੱਥੋਂ ਤੇ ਆਥਣੇ ਗੱਲ ਕਰੂੰਗੀ, ਫਿਰ ਲਾਉਂਗੀ ਫੋਨ।
ਹੂੰ
ਹੁਣ ਮੈਂ ਜਾਨੀ ਆ, ਕਿਤੇ ਲੇਟ ਹੋ ਜਾ। ਉਹਦਾ ਪ੍ਰਾਹੁਣੇ ਦਾ ਇਹ ਨਹੀਂ ਪਤਾ, ਜਿੰਦਾ ਲਾ ਕੇ ਵਗ ਜਾਂਦਾ ਹੈਗਾ ਆਪਦੇ ਘਰਾਂ ਦੇ।
ਚੱਲ ਆ ਜਾ ਫਿਰ ਆਪਾਂ ਦੋਨੇ ਇਕੱਠੇ ਹੀ ਚੱਲਦੇ ਆਂ।
ਆ ਜਾ।
ਹੁਣ ਫਿਰ ਮੈਂ ਘਰੇ ਕੀ ਕਿਹਦੇ ਕੋਲ ਖੜੂੰਗੀ, ਤੂੰ ਤਾਂ।